Delhi Lal Qila bomb ਧਮਾਕਾ ਜਿਸਨੇ ਦਿੱਲੀ ਨੂੰ ਦਹਿਲਾ ਕੇ ਰੱਖ ਦਿੱਤਾ। ਆਖਿਰਕਾਰ ਉਸ ਬੰਬ ਧਮਾਕੇ ਦੇ ਵਿੱਚ ਹੋਇਆ ਕੀ ਹੈ, ਦਿੱਲੀ ਦੇ ਵਿੱਚ ਹੋਇਆ ਕੀ ਹੈ ਔਰ ਉਸ ਦੇ ਲਿੰਕਸ ਕਿੱਥੇ ਜਾ ਕੇ ਜੁੜਦੇ ਪਏ ਨੇ, ਉਹਦਾ ਭਵਿੱਖ ਕੀ ਕਹਿੰਦਾ ਹੈ, ਇੰਟਰਨੈਸ਼ਨਲ ਬਾਰਡਰਸ ਕਿਸ ਤਰ੍ਹਾਂ ਇਸ ਉੱਤੇ ਰਿਐਕਟ ਕਰ ਰਹੇ ਹੈ, ਇਹਦੇ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਆਖਿਰ ਦਿੱਲੀ ਦਾ ਇਹ ਬੰਬ ਧਮਾਕਾ, ਇਸ ਦੀ ਇੰਟੈਂਸਿਟੀ ਕੀ ਹੈ, ਇਸ ਦਾ ਭਵਿੱਖ ਕੀ ਹੈ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਦਰਅਸਲ ਲੰਘੀ ਦੇਰ ਸ਼ਾਮ ਇੱਕ ਵਾਰਦਾਤ ਵਾਪਰੀ ਹੈ, ਦਿੱਲੀ ਦੇ ਵਿੱਚ ਇੱਕ ਧਮਾਕਾ ਹੁੰਦਾ ਹੈ। ਇਹ ਧਮਾਕਾ ਹੁੰਦਾ ਕਿਹੜੀ ਥਾਂ ਦੇ ਉੱਤੇ, ਇਹ ਵੀ ਆਪਣੇ ਆਪ 'ਚ ਇੱਕ ਇੰਪੋਰਟੈਂਟ ਅਤੇ ਮਹੱਤਵਪੂਰਨ ਗੱਲ ਹੈ। ਦਰਅਸਲ ਦਿੱਲੀ ਦਾ ਲਾਲ ਕਿਲਾ, ਉਸ ਦੇ ਬਾਹਰ ਮੈਟਰੋ ਸਟੇਸ਼ਨ ਤੇ ਉਹਦਾ ਗੇਟ ਨੰਬਰ ਇੱਕ, ਉਹਦੇ ਠੀਕ ਬਾਹਰ ਲਾਲ ਬੱਤੀ ਹੈ। ਲਾਲ ਬੱਤੀ ਮਤਲਬ ਉਸ ਦੇ ਠੀਕ ਬਾਹਰ ਉੱਥੇ ਇੱਕ ਟ੍ਰੈਫਿਕ ਸਿਗਨਲ ਲੱਗਿਆ ਹੋਇਆ ਹੈ ਔਰ ਜਦੋਂ ਉੱਥੇ ਲਾਲ ਬੱਤੀ ਹੋਈ ਤੇ ਉੱਥੇ ਗੱਡੀਆਂ ਰੁਕ ਗਈਆਂ। ਨਿਊਜ਼ ਰਿਪੋਰਟਸ ਦੇ ਮੁਤਾਬਕ ਇੱਕ ਪਾਰਕਡ ਗੱਡੀ ਦੇ ਵਿੱਚ ਅਚਾਨਕ ਧਮਾਕਾ ਹੁੰਦਾ ਹੈ। ਉਸ ਗੱਡੀ ਦੀ ਬੈਕ ਸਾਈਡ ਦੇ ਵਿੱਚ ਅਚਾਨਕ ਵਿਸਫੋਟ ਹੁੰਦਾ ਹੈ ਔਰ ਉਸ ਵਿਸਫੋਟ ਦੀ ਇਸ ਹੱਦ ਤੱਕ ਇੰਟੈਂਸਿਟੀ ਸੀ ਕਿ ਉਸ ਵਿਸਫੋਟ ਦੇ ਹੋਣ ਤੋਂ ਬਾਅਦ ਨਾ ਸਿਰਫ ਲੋਕ ਉਸ ਦੀ ਚਪੇਟ ਵਿੱਚ ਆ ਕੇ ਮਾਰੇ ਗਏ, ਸਗੋਂ ਜੋ ਆਸ-ਪਾਸ ਲੋਕ ਉਸ ਵਿਸਫੋਟ ਦੀ ਰੇਂਜ ਦੇ ਵਿੱਚ ਸਨ ਉਹਨਾਂ ਨੂੰ ਭਾਰੀ ਨੁਕਸਾਨ ਪਹੁੰਚਿਆ। ਇਸ ਹੱਦ ਦਾ ਨੁਕਸਾਨ ਕਿ ਉਸ ਵਿਸਫੋਟ ਤੋਂ ਬਾਅਦ ਲੋਕ ਉੱਡ ਕੇ ਦੂਸਰੀਆਂ ਗੱਡੀਆਂ ਦੇ ਵਿੱਚ ਜਾ ਕੇ ਵੱਜੇ, ਗੰਭੀਰ ਜ਼ਖਮੀ ਹੋਏ ਨੇ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਨਿਊਜ਼ ਰਿਪੋਰਟਸ ਕਲੇਮ ਕਰ ਰਹੀਆਂ ਕਿ ਇਸ ਵਿਸਫੋਟ ਤੋਂ ਬਾਅਦ ਅੱਠ ਤੋਂ ਅੱਠ ਤੋਂ ਨੌਂ ਲੋਕ ਜਿਹੜੇ ਨੇ ਉਹ ਮਾਰੇ ਜਾ ਚੁੱਕੇ ਨੇ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਪਰ ਦੂਸਰੇ ਪਾਸੇ ਜ਼ਖਮੀਆਂ ਦੀ ਗਿਣਤੀ ਜਿਹੜੀ ਹੈ ਉਹ ਵੀ ਕਾਫੀ ਤੇਜ਼ੀ ਨਾਲ ਵਧੀ। ਜ਼ਖਮੀ ਜਿਹੜੇ ਲੋਕ ਹੋਏ ਇਸ ਧਮਾਕੇ ਤੋਂ ਬਾਅਦ ਉਹਨਾਂ ਨੂੰ ਫੌਰੀ ਤੌਰ ਦੇ ਉੱਤੇ ਹਸਪਤਾਲ ਲਿਜਾਂਦਾ ਗਿਆ। ਦਿੱਲੀ ਦੇ ਵਿੱਚ ਹੋਏ ਇਸ ਬੰਬ ਧਮਾਕੇ ਤੋਂ ਬਾਅਦ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇਸ ਉੱਤੇ ਨਜ਼ਰਸਾਨੀ ਰੱਖੀ ਔਰ ਪੁਲਿਸ ਫੋਰਸ ਨੂੰ, ਏਜੰਸੀਜ਼ ਨੂੰ ਆਰਡਰ ਦਿੱਤਾ ਕਿ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਜਾਵੇ। ਫੌਰੀ ਤੌਰ ਦੇ ਉੱਤੇ ਜਾਂਚ ਸ਼ੁਰੂ ਹੋ ਜਾਂਦੀ ਹੈ, ਪੁਲਿਸ ਫੋਰਸਸ ਪਹੁੰਚ ਜਾਂਦੀਆਂ ਨੇ ਉੱਥੇ, ਏਜੰਸੀਜ਼ ਪਹੁੰਚ ਜਾਂਦੀਆਂ ਨੇ ਔਰ ਉਸ ਧਮਾਕੇ ਦੀ ਜਾਂਚ ਕੀਤੀ ਜਾਂਦੀ ਹੈ ਕਿ ਆਖਿਰਕਾਰ ਉਹ ਧਮਾਕਾ ਹੋਇਆ ਕਿਵੇਂ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਲੰਘੀ ਸ਼ਾਮ ਤੋਂ ਕੁਝ ਘੰਟੇ ਪਹਿਲਾਂ, ਲੰਘੇ ਦਿਨ ਦੀ ਸ਼ਾਮ ਤੋਂ ਕੁਝ ਘੰਟੇ ਪਹਿਲਾਂ, ਯਾਨੀ ਕਿ ਕੱਲ ਦੇ ਦਿਨ ਦੀ ਸਵੇਰ ਨੂੰ ਹੀ ਫਰੀਦਾਬਾਦ ਤੋਂ ਇੱਕ ਡਾਕਟਰ ਅਤੇ ਉਸ ਦਾ ਇੱਕ ਨੈਕਸਸ ਨਿਊਟਰਲਾਈਜ਼ ਕੀਤਾ ਜਾਂਦਾ ਹੈ। ਉਸ ਵੇਲੇ ਖਬਰ ਆਉਂਦੀ ਹੈ ਕਿ ਤਿੰਨ ਹਜ਼ਾਰ ਕਿਲੋ ਦੇ ਕਰੀਬ ਐਕਸਪਲੋਸਿਵ ਰਿਕਵਰ ਕੀਤਾ ਗਿਆ। ਫਰੀਦਾਬਾਦ ਦੇ ਵਿੱਚ ਹੈਰਾਨ ਕਰ ਦੇਣ ਵਾਲੀ ਖਬਰ ਹੁੰਦੀ ਹੈ ਔਰ ਉਸ ਵੇਲੇ ਤੋਂ ਹੀ ਬਿੜਕ ਪੈ ਜਾਂਦੀ ਹੈ ਕਿ ਕਿਤੇ ਨਾ ਕਿਤੇ ਇਹਦੀਆਂ ਤਾਰਾਂ ਟੈਰਰਿਜ਼ਮ ਦੇ ਨਾਲ ਹੋ ਸਕਦੀਆਂ ਨੇ। ਔਰ ਲੰਘੇ ਕੱਲ ਦੀ ਸ਼ਾਮ ਨੂੰ ਹੀ ਇਹੋ ਜਿਹਾ ਇੱਕ ਹਾਦਸਾ ਵਾਪਰਿਆ ਜਿਸ ਨੇ ਨਾ ਸਿਰਫ ਦਿੱਲੀ ਸਗੋਂ ਪੂਰੇ ਦੇਸ਼ ਨੂੰ ਇੱਕ ਵਾਰ ਤਾਂ ਹਿਲਾ ਕੇ ਰੱਖ ਦਿੱਤਾ। ਹੁਣ ਗੱਲਬਾਤ ਕਰਦੇ ਹਾਂ ਕਿ ਆਖਿਰ ਇਸ ਪੂਰੇ ਮਸਲੇ ਦੇ ਵਿੱਚ ਹੋਇਆ ਕੀ ਹੈ ਜਾਂ ਕੌਣ ਇਨਵੋਲਵ ਹੋ ਸਕਦਾ ਹੈ। ਇਸ ਵੇਲੇ ਦੱਸਿਆ ਜਾ ਰਿਹਾ ਹੈ ਕਿ ਡਾਕਟਰ ਉਮਰ ਇੱਕ ਡਾਕਟਰ ਹੈ ਪੇਸ਼ੇ ਵਜੋਂ, ਉਸ ਦੀ ਇਨਵੋਲਵਮੈਂਟ ਇਸ ਦੇ ਵਿੱਚ ਦੱਸੀ ਜਾ ਰਹੀ ਹੈ ਔਰ ਸੰਭਾਵਨਾ ਇਹ ਵੀ ਜਤਾਈ ਜਾ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ ਜਾਂ ਉਹ ਇੱਕ ਸੁਸਾਈਡ ਬੰਬਰ ਬਣ ਕੇ ਐਕਟ ਕਰ ਰਿਹਾ ਸੀ। ਉਸ ਦੀ ਮਾਂ ਤੇ ਉਸ ਦੇ ਭਰਾ ਨੂੰ ਸੂਤਰਾਂ ਮੁਤਾਬਕ ਹਿਰਾਸਤ ਵਿੱਚ ਲਿਆ ਗਿਆ ਔਰ ਉਸ ਦੇ ਕੋਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਇਹ ਚਰਚਾਵਾਂ ਨੇ ਕਿ ਸ਼ਾਇਦ ਉਹ ਨੈਕਸਸ ਜਿਹੜਾ ਬ੍ਰੇਕਡਾਊਨ ਹੋਇਆ ਸੀ ਉਸੇ ਦੀ ਹਫੜਾ ਦਫੜੀ ਤੋਂ ਬਾਅਦ ਉਸਨੇ ਇਹ ਬੰਬ ਬਲਾਸਟ ਕੀਤਾ ਔਰ ਉਸ ਬੰਬ ਬਲਾਸਟ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਕਈ ਮੀਡੀਆ ਰਿਪੋਰਟਸ ਇਸ ਗੱਲ ਦੀ ਵੀ ਗਵਾਹੀ ਭਰ ਰਹੀਆਂ ਕਿ ਸ਼ਾਇਦ ਉਹ ਗ੍ਰਿਫਤਾਰੀ ਤੋਂ ਬਚਣਾ ਚਾਹ ਰਿਹਾ ਸੀ, ਇਸ ਕਰਕੇ ਉਸਨੇ ਅਚਾਨਕ ਹਫੜਾ ਦਫੜੀ ਦੇ ਵਿੱਚ ਹੀ ਬੰਬ ਬਲਾਸਟ ਕਰ ਦਿੱਤਾ ਔਰ ਉਸੇ ਵਿੱਚ ਉਸ ਦੀ ਜਾਨ ਚਲੇ ਗਈ ਹੈ। ਅਜੇ ਇੱਕ ਐਗਜ਼ੈਕਟ ਇਨਫੋਰਮੇਸ਼ਨ ਜਾਂ ਰਿਪੋਰਟ ਆਉਣੀ ਇਸ ਉੱਤੇ ਬਾਕੀ ਹੈ ਔਰ ਉਸ ਦੀ ਉਡੀਕ ਵੀ ਕੀਤੀ ਜਾ ਰਹੀ ਹੈ। ਪਰ ਹੁਣ ਗੱਲ ਕਰਦੇ ਹਾਂ ਇਹਦਾ ਇੰਟਰਨੈਸ਼ਨਲ ਇੰਪੈਕਟ ਕੀ ਹੈ। ਜੇ ਆਪਾਂ ਭੁੱਲੇ ਨਾ ਹੋਈਏ, ਆਪਰੇਸ਼ਨ ਸਿੰਦੂਰ ਅਜੇ ਕੁਝ ਹੀ ਮਹੀਨੇ ਪਹਿਲਾਂ ਹੋ ਕੇ ਹਟਿਆ ਤੇ ਉਸ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤੀ ਸਰਕਾਰ ਨੇ ਔਰ ਭਾਰਤੀ ਸੈਨਾ ਨੇ ਇਹ ਡਿਕਲੇਅਰ ਕਰ ਦਿੱਤਾ ਸੀ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜੇ ਮਿਲਟਰੀ ਪ੍ਰੋਗਰਾਮਸ ਨੇ ਉਹ ਇੱਕ ਨਿਊ ਨਾਰਮਲ ਹੈ ਔਰ ਉਸੇ ਨਿਊ ਨਾਰਮਲ ਨੂੰ ਲੈ ਕੇ ਹੁਣ ਭਾਰਤ ਸਰਕਾਰ ਔਰ ਭਾਰਤੀ ਸੈਨਾ ਅੱਗੇ ਚੱਲ ਰਹੀ ਹੈ। ਅਜੇ ਹੁਣੀ ਨੋਟਮ ਜਾਰੀ ਕੀਤਾ ਗਿਆ ਸੀ ਔਰ ਉਸ ਨੋਟਮ ਦੇ ਮੱਦੇਨਜ਼ਰ ਭਾਰਤੀ ਸੈਨਾ ਲਗਾਤਾਰ ਇੱਕ ਡਰਿਲ ਕਰ ਰਹੀ ਸੀ। ਰਾਜਸਥਾਨ ਦੇ ਬਾਰਡਰ ਦੇ ਉੱਤੇ ਇਹ ਡਰਿਲਸ ਕੀਤੀਆਂ ਜਾ ਰਹੀਆਂ ਸਨ ਔਰ ਉਸ ਦੇ ਵਿੱਚ ਜਲ, ਥਲ ਅਤੇ ਵਾਯੂ ਸੈਨਾ ਸਾਰੀਆਂ ਸ਼ਾਮਲ ਕੀਤੀਆਂ ਗਈਆਂ। ਉਸ ਔਰ ਉਸ ਨੋਟਮ ਦੀ ਇੰਟੈਂਸਿਟੀ ਵੀ ਇਸ ਹੱਦ ਦੀ ਸੀ ਕਿ ਇੰਟਰਨੈਸ਼ਨਲੀ ਉਸ ਨੂੰ ਵਿਚਾਰਿਆ ਜਾ ਰਿਹਾ ਸੀ। ਨਾ ਸਿਰਫ ਰਾਜਸਥਾਨ ਸਗੋਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਮਿਲਟਰੀ ਡਰਿਲਸ ਚੱਲਦੀਆਂ ਪਈਆਂ ਸੀ। ਪਰ ਹੁਣ ਇੰਟਰਨੈਸ਼ਨਲ ਹਾਲਾਤ ਕੀ ਨੇ? ਦੈਨਿਕ ਭਾਸਕਰ ਦੀ ਇੱਕ ਰਿਪੋਰਟ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਅੰਤਰਰਾਸ਼ਟਰੀ ਬਾਰਡਰਸ ਦੁਬਾਰਾ ਅਸਥਿਰ ਹੋ ਸਕਦੇ ਨੇ, ਚਰਚਾਵਾਂ ਚੱਲ ਰਹੀਆਂ। ਉਸ ਨਿਊਜ਼ ਰਿਪੋਰਟ ਦੇ ਵਿੱਚ ਲਿਖਿਆ ਗਿਆ ਕਿ ਜਦੋਂ ਤੋਂ ਇਸ ਬੰਬ ਧਮਾਕੇ ਦਾ ਅੰਤਰਰਾਸ਼ਟਰੀ ਇੰਪੈਕਟ ਵੇਖਣ ਨੂੰ ਮਿਲਿਆ, ਜਦੋਂ ਤੋਂ ਇਹ ਬੰਬ ਧਮਾਕਾ ਹੋਇਆ, ਜਦੋਂ ਤੋਂ ਇਹ ਖਬਰਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਛਪਣ ਲੱਗੀਆਂ ਨੇ, ਉਸ ਤੋਂ ਬਾਅਦ ਹੀ ਰਾਜਸਥਾਨ ਬਾਰਡਰ ਦੇ ਉੱਤੇ ਪਾਕਿਸਤਾਨ ਵਾਲੇ ਪਾਸਿਓਂ ਗਹਿਮਾ ਗਹਿਮੀ ਵੱਧ ਗਈ ਹੈ। ਰਿਪੋਰਟਸ ਦਾਅਵਾ ਕਰ ਰਹੀਆਂ ਕਿ ਪਾਕਿਸਤਾਨੀ ਸੈਨਾ ਦੇ ਹਵਾਈ ਜਹਾਜ਼ ਲਗਾਤਾਰ ਰਾਜਸਥਾਨ ਬਾਰਡਰ ਦਾ ਗਸ਼ਤ ਲਗਾ ਰਹੇ ਨੇ। ਪਾਕਿਸਤਾਨ ਵਾਲੇ ਪਾਸੇ ਵੀ ਅਲਰਟ ਜਾਰੀ ਕੀਤਾ ਗਿਆ। ਅਲਰਟ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਵੀ ਅਲਰਟ ਜਾਰੀ ਹੈ। ਭਾਰਤ ਦੇ ਵਿੱਚ ਵੀ ਵੱਖ-ਵੱਖ ਸੂਬਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਔਰ ਖਾਸ ਤੌਰ ਦੇ ਉੱਤੇ ਪੰਜਾਬ ਉਹਦਾ ਇੱਕ ਮਹੱਤਵਪੂਰਨ ਹਿੱਸਾ, ਉਸ ਅਲਰਟ ਦਾ ਮਹੱਤਵਪੂਰਨ ਹਿੱਸਾ। ਲੰਘੇ ਕੱਲ ਤੋਂ ਜਦੋਂ ਤੋਂ ਇਹ ਬੰਬ ਧਮਾਕਾ ਹੋਇਆ, ਉਦੋਂ ਤੋਂ ਹੀ ਚਰਚਾਵਾਂ ਸਨ ਕਿ ਇਸ ਦੇ ਵਿੱਚ ਸੂਬਾਈ ਪੱਧਰ ਦੇ ਉੱਤੇ ਵੀ ਹੁਣ ਚੌਕੰਨੇ ਰਹਿਣਾ ਪਵੇਗਾ। ਲੰਘੇ ਕੱਲ ਜਦੋਂ ਇਹ ਹਾਦਸਾ ਵਾਪਰਿਆ, ਉਸੇ ਵੇਲੇ ਸੂਬੇ ਪੱਧਰ ਦੇ ਅਧਿਕਾਰੀਆਂ ਨੂੰ ਵੀ, ਏਜੰਸੀਜ਼ ਨੂੰ ਵੀ ਤਾਇਨਾਤ ਰਹਿਣ ਦੀ ਹਦਾਇਤਾਂ ਕਰ ਦਿੱਤੀਆਂ ਗਈਆਂ ਸਨ। ਹਾਈ ਅਲਰਟ ਦੇ ਉੱਤੇ ਸੂਬੇ ਰੱਖ ਦਿੱਤੇ ਗਏ ਸਨ, ਕਿਉਂਕਿ ਜੋ ਹਾਦਸਾ ਦਿੱਲੀ ਦੇ ਵਿੱਚ, ਰਾਜਧਾਨੀ ਦੇ ਵਿੱਚ ਵਾਪਰਿਆ, ਉਹ ਕਿਸੇ ਹੋਰ ਸੂਬੇ ਦੇ ਵਿੱਚ ਨਾ ਵਾਪਰ ਸਕੇ, ਇਸ ਨੂੰ ਹੁਣ ਧਿਆਨ ਦੇ ਨਾਲ ਵਾਚਿਆ ਜਾ ਰਿਹਾ ਹੈ। ਇਸ ਵੇਲੇ ਵੱਖ-ਵੱਖ ਸੂਬਿਆਂ ਦੇ ਵਿੱਚ ਅਧਿਕਾਰੀ, ਏਜੰਸੀਜ਼ ਹਾਈ ਅਲਰਟ ਤੇ ਨੇ, ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਵੀ ਲੰਘੇ ਕੱਲ ਤੋਂ ਹੀ ਲਗਾਤਾਰ ਸਟੇਸ਼ਨਸ ਦੀ ਚੈਕਿੰਗ ਕੀਤੀ ਜਾ ਰਹੀ ਹੈ। ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਪੁਲਿਸ ਖੜੋਤੀ ਹੋਈ ਹੈ। ਜੋ ਹਾਲਾਤ ਬਣ ਸਕਦੇ ਨੇ ਸੰਭਾਵਨਾ ਦੇ ਮੱਦੇਨਜ਼ਰ, ਉਹਨਾਂ ਨੂੰ ਨਿਊਟਰਲਾਈਜ਼ ਕਰਨ ਵਾਸਤੇ ਲਗਾਤਾਰ ਪ੍ਰਸ਼ਾਸਨ ਜਿਹੜਾ ਆ ਉਹ ਜੁਟਿਆ ਹੋਇਆ। ਪਰ ਦੂਸਰੇ ਪਾਸੇ ਹੁਣ ਸਵਾਲ ਇਹ ਹੈ ਕਿ ਇਸ ਵਾਰਦਾਤ ਦੀ ਭਵਿੱਖਬਾਣੀ ਕੀ ਹੈ? ਇਹ ਵਾਰਦਾਤ ਹੁਣ ਅੱਗੇ ਜਾ ਕੇ ਕੀ ਕੁਝ ਲਿਆਵੇਗੀ? ਖਾਸ ਤੌਰ ਦੇ ਉੱਤੇ ਦਿੱਲੀ ਦੇ ਵਿੱਚ ਜੋ ਕੁਝ ਵਾਪਰਿਆ, ਜੋ ਲਾਲ ਕਿਲੇ ਦੇ ਬਾਹਰ ਵਾਪਰਿਆ, ਉਹਦਾ ਭਵਿੱਖ ਕੀ ਕਹਿੰਦਾ? ਜਿੱਥੇ ਭਾਰਤ ਸਰਕਾਰ ਵੱਲੋਂ ਔਰ ਭਾਰਤੀ ਸੈਨਾ ਵੱਲੋਂ ਇਹ ਡਿਕਲੇਅਰ ਕੀਤਾ ਗਿਆ ਹੈ ਕਿ ਆਪਰੇਸ਼ਨ ਸੰਦੂਰ ਦੀਆਂ ਸਿਚੁਏਸ਼ਨਸ, ਉਹਨਾਂ ਦੀਆਂ ਪੋਜੀਸ਼ਨਸ ਇੱਕ ਨਿਊ ਨਾਰਮਲ ਹੈ, ਉਸ ਤਰ੍ਹਾਂ ਦੀ ਮਿਲਟਰੀ ਪ੍ਰੈਕਟਿਸ ਇੱਕ ਨਿਊ ਨਾਰਮਲ ਹੈ ਔਰ ਅੱਤਵਾਦ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜਦੋਂ ਅੱਤਵਾਦ ਹੋਵੇਗਾ ਤੇ ਉਹਦਾ ਠੋਕਵਾਂ ਤੇ ਮੋੜਵਾਂ ਜਵਾਬ ਦਿੱਤਾ ਜਾਊਗਾ। ਪਰ ਹੁਣ ਸਵਾਲ ਇਹ ਹੈ ਕਿ ਕੀ ਇਸ ਨੂੰ ਉਸ ਇੰਟੈਂਸਿਟੀ ਤੱਕ ਲਿਜਾਇਆ ਜਾਵੇਗਾ? ਕੀ ਇਸ ਦਾ ਜਵਾਬ ਦਿੱਤਾ ਜਾਵੇਗਾ? ਕੀ ਇਸ ਦਾ ਜਵਾਬ ਦਿੱਤਾ ਜਾਣਾ ਬਣਦਾ ਹੈ? ਔਰ ਵੱਡੀ ਗੱਲ, ਕੀ ਇਹ ਇੱਕ over the border planned strategy ਹੈ? ਕਈ ਨਿਊਜ਼ ਰਿਪੋਰਟਸ ਇਸ ਗੱਲ ਦਾ ਵੀ ਸਵਾਲ ਖੜਾ ਕਰ ਰਹੀਆਂ ਨੇ ਕਿ ਕੀ ਆਪਰੇਸ਼ਨ ਸੰਦੂਰ ਦਾ ਇਹ ਕੋਈ ਬਦਲਾ ਹੈ? ਕਿਉਂਕਿ ਵੱਡੇ ਪੱਧਰ ਦੇ ਉੱਤੇ ਜੇ ਐਕਸਪਲੋਸਿਵਸ ਬਰਾਮਦ ਹੋਏ ਨੇ ਤਾਂ ਸਵਾਲ ਖੜਦਾ ਹੈ ਕਿ ਕੀ ਇਹਨਾਂ ਐਕਸਪਲੋਸਿਵਸ ਦਾ ਇਸਤੇਮਾਲ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕੀਤਾ ਜਾਣਾ ਸੀ? ਕਿਉਂਕਿ ਜਦੋਂ ਤੋਂ ਆਪਰੇਸ਼ਨ ਸੰਦੂਰ ਵਾਪਰਿਆ, ਉਸ ਤੋਂ ਬਾਅਦ ਲਗਾਤਾਰ ਅੱਤਵਾਦੀ ਸੰਗਠਨਾਂ ਦੇ ਮੁਖੀ ਜਿਹੜੇ ਪਾਕਿਸਤਾਨ ਦੇ ਵਿੱਚ ਉਹ ਦਲੀਲਾਂ ਦਿੰਦੇ ਨਜ਼ਰ ਆ ਰਹੇ ਆ, ਉਹ ਦਾਅਵੇ ਕਰਦੇ ਨਜ਼ਰ ਆ ਰਹੇ ਆ ਔਰ ਬਦਲੇ ਲੈਣ ਦੀਆਂ ਗੱਲਾਂ ਕਰ ਰਹੇ ਆ। ਕੀ ਇਹ ਪ੍ਰੈਕਟਿਸਿਸ ਉਸੇ ਬਦਲੇ ਦਾ ਕਾਰਨ ਨੇ, ਉਸੇ ਬਦਲੇ ਦਾ ਇੱਕ ਐਗਜ਼ਾਮਪਲ ਮਾਤਰ ਨੇ? ਇਹ ਹੁਣ ਏਜੰਸੀਜ਼ ਦੇ ਥਰੂ ਪਤਾ ਲੱਗੇਗਾ, ਜਾਂਚ ਦੇ ਥਰੂ ਪਤਾ ਲੱਗੇਗਾ। ਏਜੰਸੀਜ਼ ਭਿੜੀਆਂ ਹੋਈਆਂ, ਲਗਾਤਾਰ ਉੱਚ ਪੱਧਰ ਦੀਆਂ ਏਜੰਸੀਜ਼ ਭਾਰਤ ਸਰਕਾਰ ਦੀਆਂ ਇਸ ਉੱਤੇ ਜਾਂਚ ਕਰ ਰਹੀਆਂ ਨੇ। ਪਰ ਸਵਾਲ ਹੈ ਕਿ ਕੀ Delhi ਦਾ ਇਹ ਵਿਸਫੋਟ, Delhi ਦਾ ਇਹ ਧਮਾਕਾ ਭਾਰਤ ਨੂੰ ਅਤੇ ਪਾਕਿਸਤਾਨ ਨੂੰ ਇੱਕ ਵੱਖਰੀ ਜੰਗ ਦੇ ਵਿੱਚ ਝੋਕ ਦੇਵੇਗਾ? ਅਜੇ ਆਪਰੇਸ਼ਨ ਸਿੰਦੂਰ ਜਦੋਂ ਪਹਿਲਗਾਮ ਹਮਲਾ ਵਾਪਰਦਾ, ਉਸ ਤੋਂ ਬਾਅਦ ਹੁੰਦਾ, ਉਹ ਇੱਕ ਆਪਰੇਸ਼ਨ ਦੇ ਮੱਦੇਨਜ਼ਰ ਕੀਤਾ ਜਾਂਦਾ ਜਿਸ ਦੇ ਵਿੱਚ ਸਰਜੀਕਲ ਸਟ੍ਰਾਈਕਸ ਵਾਂਗ ਸਟ੍ਰਾਈਕਸ ਕੀਤੀਆਂ ਗਈਆਂ। ਆਪਰੇਸ਼ਨ ਸਿੰਦੂਰ ਜਿਹਦੇ ਵਿੱਚ ਭਾਰਤੀ ਫੌਜ ਨੇ ਸਰਜੀਕਲ ਸਟ੍ਰਾਈਕਸ ਦੇ ਵਾਂਗ ਪਾਕਿਸਤਾਨ ਦੇ ਵੱਖ-ਵੱਖ ਅੱਤਵਾਦੀ ਟਿਕਾਣਿਆਂ ਦੇ ਉੱਤੇ ਸਟ੍ਰਾਈਕਸ ਕੀਤੀਆਂ ਔਰ ਉਸ ਤੋਂ ਬਾਅਦ ਦੀ ਸਥਿਤੀ ਜੋ ਬਣੀ ਸੀ ਉਹ ਇੱਕ ਆਪਰੇਸ਼ਨ ਦੇ ਮੱਦੇਨਜ਼ਰ ਵੇਖੀ ਗਈ ਸੀ। ਪਰ ਭਾਰਤ ਨੇ ਇਹ ਕਲੀਅਰ ਕਰ ਦਿੱਤਾ ਸੀ ਕਿ ਇਸ ਤੋਂ ਬਾਅਦ ਜੇ ਕੋਈ ਇਦਾਂ ਦਾ ਹਮਲਾ ਹੋਵੇਗਾ ਤੇ ਉਹਦਾ ਮੋੜਵਾਂ ਜਵਾਬ ਦਿੱਤਾ ਜਾਵੇਗਾ। ਪਰ ਸਵਾਲ ਇਹ ਹੈ ਕਿ ਜੇ ਇਸ ਹਮਲੇ ਦੇ ਜਾਂ ਇਸ ਧਮਾਕੇ ਦੇ ਲਿੰਕਸ ਪਾਕਿਸਤਾਨ ਨਾਲ ਜੁੜਦੇ ਨੇ ਤਾਂ ਕੀ ਇੱਕ ਵੱਖਰੀ ਜੰਗ ਸ਼ੁਰੂ ਹੋਵੇਗੀ, ਕੋਈ ਆਪਰੇਸ਼ਨ ਸ਼ੁਰੂ ਹੋਵੇਗਾ? ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ? ਇਸ ਵੇਲੇ ਦੋ ਕੰਟਰੀਜ਼ ਇੱਕ ਸੰਭਾਵੀ ਜੰਗ ਵੱਲ ਜਾਂਦੇ ਨਜ਼ਰ ਆ ਸਕਦੇ ਨੇ। ਕੀ ਕੁਝ ਹੋਵੇਗਾ ਉਹ ਵਕਤ ਤੇ ਮੁਨਹਸਰ ਹੈ। ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।